ਜਦੋਂ ਗੁਰੂ ਕਿਰਪਾਲ ਹੁੰਦਾ ਹੈ ਨਾ, ਦਇਆਲ ਹੁੰਦਾ ਹੈ, ਕਿਰਪਾ ਕਰਦਾ ਹੈ, ਕੀ ਬਖਸ਼ਿਸ਼ ਹੈ ਜਿਹੜੀ ਸਭ ਤੋਂ ਵੱਡੀ ਹੈ? ਕਿਹੜੀ ਕਿਰਪਾ ਹੈ? ਆਪਾਂ ਕਈ ਵਾਰ ਕਿਸੇ ਦੀ ਗੱਡੀ ਵੇਖ ਕੇ ਕਹਿ ਦਿੰਦੇ ਆ, ਇਹਦੇ ਤੇ ਮਾਲਕ ਦੀ ਬਹੁਤ ਕਿਰਪਾ ਹੈ। ਕਿਸੇ ਦਾ ਵੱਡਾ ਘਰ ਵੇਖ ਕੇ ਕਹਿ ਦਿੰਦੇ ਆ, ਇਹਦੇ ਤੇ ਮਾਲਕ ਦੀ ਬਹੁਤ ਕਿਰਪਾ ਹੈ। ਕਿਸੇ ਦੇ ਮਹਿੰਗੇ ਕੱਪੜੇ ਵੇਖ ਕੇ, ਕਿਸੇ ਦੀ ਕੋਈ ਵਸਤੂ ਵੇਖ ਕੇ ਮਨ ਦੇ ਅੰਦਰ ਖਿਆਲ ਆ ਜਾਂਦਾ ਹੈ, ਇਹਦੇ ਤੇ ਰੱਬ ਬਹੁਤ ਦਿਆਲ ਹੈ। ਨਹੀਂ ਭਾਈ, ਸਤਿਗੁਰੂ ਜੀ ਕਹਿੰਦੇ ਇਹ ਤਾਂ ਦੁਨਿਆਵੀ ਵਸਤੂਆਂ ਨੇ। ਜਿੰਨਾ ਬੰਦਾ ਜ਼ੋਰ ਲਾਉਂਦਾ, ਯਤਨ ਕਰਦਾ, ਜਿੰਨਾ ਕਿਸੇ ਕੋਲ ਧਨ ਮਾਲ ਹੈ, ਬੰਦਾ ਉਹਦੇ ਨਾਲ ਵਸਤੂਆਂ ਖਰੀਦ ਲੈਂਦਾ ਹੈ, ਮਿਲ ਜਾਂਦੀਆਂ ਨੇ ਯਤਨ ਕਰਨ ਦੇ ਨਾਲ। ਪਰ ਜਿਹੜੀ ਅਸਲ ਕਿਰਪਾ ਹੈ, ਅਸਲ ਜਿਹੜੀ ਬਖਸ਼ਿਸ਼ ਹੈ, ਉਹ ਹੈ ਸਤਿਗੁਰੂ ਜੀ ਕਹਿੰਦੇ, ਜਿਸ ਹੋਏ ਕਿਰਪਾਲ ਦਇਆਲ ਸੁਆਮੀ, ਸੋ ਪ੍ਰਭ ਅੰਕ ਸਮਾਵੇ। ਗੁਰੂ ਦੇ ਗਲੇ ਦੇ ਨਾਲ ਮਿਲ ਜਾਣਾ, ਸਤਿਗੁਰੂ ਜੀ ਦੇ ਗਲ ਲੱਗਣਾ, ਗੁਰੂ ਜੀ ਦੇ ਨਾਲ ਜੁੜ ਜਾਣਾ, ਆਪਣੇ ਆਪੇ ਨੂੰ ਜੋੜ ਲੈਣਾ, ਮਾਲਕ ਜੀ ਦੇ ਚਰਨਾਂ ਦੇ ਵਿੱਚ ਆਪਣਾ ਆਪਾ ਸੌਂਪ ਦੇਣਾ। ਸਤਿਗੁਰੂ ਜੀ ਕਹਿੰਦੇ ਇਸ ਤੋਂ ਵੱਡੀ ਬਖਸ਼ਿਸ਼ ਹੋਰ ਦੁਨੀਆ ਤੇ ਕੋਈ ਨਹੀਂ। ਜਿਹਦਾ ਮਨ ਬਾਣੀ ਪੜ੍ਹਨ ਵਿੱਚ ਲੱਗਣ ਲੱਗ ਗਿਆ ਨਾ, ਸਮਝ ਲਿਓ ਮਾਲਕ ਦੀ ਸਭ ਤੋਂ ਵੱਡੀ ਕਿਰਪਾ ਹੈ ਸਾਡੇ ਤੇ। ਜੋ ਪੜ੍ਹਦੇ ਆ, ਜੇ ਉਹ ਸਮਝ ਆਉਣ ਲੱਗ ਪਿਆ, ਮੈਂ ਬਾਣੀ ਦੇ ਜਿਹੜੇ ਬੋਲ ਪੜ੍ਹ ਰਿਹਾ, ਇਹ ਉਪਦੇਸ਼ ਸਤਿਗੁਰੂ ਜੀ ਮੈਨੂੰ ਕਰ ਰਹੇ ਨੇ। ਕੀ ਉਪਦੇਸ਼ ਕਰਦੇ ਨੇ ਮੈਨੂੰ? ਜਿਸ ਦਿਨ ਇਹ ਸਮਝ ਆਉਣ ਲੱਗ ਪਿਆ, ਸਮਝ ਲਓ ਮਾਲਕ ਨੇ ਸਭ ਤੋਂ ਵੱਡੀਆਂ ਬਖਸ਼ਿਸ਼ਾਂ ਕਰ ਦਿੱਤੀਆਂ, ਹੁਣ ਘਾਟ ਹੀ ਕੋਈ ਨਹੀਂ। ਇਹ ਸਮਝ ਆਉਣਾ ਬੜਾ ਜ਼ਰੂਰੀ ਹੈ। ਉਪਦੇਸ਼।